ਹਾਂਜੀ, ਸੰਗਰੂਰ ਸ਼ਹਿਰ ਵਾਲਿਓ, ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਿਲਕੁਲ ਦੇਸੀ ਪਿੰਡਾਂ ਦੀ ਲੱਸੀ। ਜਿਵੇਂ ਮੈਂ ਪਿੰਡਾਂ ਦੇ ਵਿੱਚ ਪੀਤੀ ਹੋਈ ਸੀ, ਉਸ ਤੋਂ ਵੀ ਕਿਤੇ ਵਧੀਆ ਵਧੀਆ ਤਰੀਕੇ ਨਾਲ ਵੀਰ ਬਣਾਉਂਦੇ ਨੇ, ਬਿਲਕੁਲ ਦੇਸੀ ਤਰੀਕੇ ਨਾਲ, ਜਿਵੇਂ ਆਪਣੇ ਪਿੰਡਾਂ ਦੀਆਂ ਮਾਵਾਂ ਬਣਾਉਂਦੀਆਂ ਹੁੰਦੀਆਂ ਸੀਗੀਆਂ। ਮੈਂ ਪਹਿਲੀ ਵਾਰੀ ਉਹ ਟੇਸਟ ਦੇਖਿਆ, ਉਹ ਟੇਸਟ ਮੈਨੂੰ ਅੱਜ ਤੱਕ ਮਿਲਿਆ ਨਹੀਂ ਸੀਗਾ। ਮੈਂ ਫੌਜ ਦੇ ਵਿੱਚ ਕਈ ਵਾਰੀ ਦੇਖਿਆ ਕਿ ਯਾਰ ਦੇਸੀ ਲੱਸੀ ਜਿਹੜੀ ਖੱਟੀ ਲੱਸੀ ਹੁੰਦੀ ਆ, ਵੀਰੇ ਤੁਸੀਂ ਦੇਖੀ ਹੋਣੀ ਆ ਪਿੰਡਾਂ ਦੇ ਵਿੱਚ, ਆਪਾਂ ਨੇ ਸਾਰਿਆਂ ਨੇ ਦੇਖੀ ਆ, ਬਟ ਉਹ ਲੱਸੀ ਮੈਨੂੰ ਪਹਿਲੀ ਵਾਰੀ ਸਵਾਦ ਮਿਲਿਆ ਸੰਗਰੂਰ ਦੇ ਵਿੱਚ।
ਹਾਂਜੀ ਬਾਈ। ਹਾਂਜੀ ਹਾਂਜੀ ਵੀਰੇ।
ਜੇ ਤੁਸੀਂ ਸਵਾਦ ਦੇਖਣਾ ਚਾਹੁੰਦੇ ਹੋ ਤਾਂ ਆਹ ਦੇਖ ਸਕਦੇ ਹੋ, ਸ਼ਿਵਮ ਕਲੋਨੀ ਦੇ ਵਿੱਚ ਪੰਜ ਨੰਬਰ ਗਲੀ ਦੇ ਵਿੱਚ ਤੁਸੀਂ ਕਦੋਂ ਵੀ ਆ ਸਕਦੇ ਹੋ। ਨੇੜੇ ਇਧਰੋਂ ਗੁਰੂ ਸੈਲੂਨ, ਅਕਾਲ ਫੂਡ ਜਾਂ ਇਧਰ ਜਪਜੀ ਹੈਲਥ ਕੇਅਰ, ਇਹਨਾਂ ਦੇ ਵਿੱਚ ਪੰਜ ਨੰਬਰ ਗਲੀ ਦੇ ਵਿੱਚ ਤੁਸੀਂ ਕਦੋਂ ਵੀ ਆ ਸਕਦੇ ਹੋ। ਆਜੋ ਅੰਦਰ ਦਿਖਾ ਦਿੰਦੇ ਤੁਹਾਨੂੰ। ਦੁੱਧ, ਦਹੀਂ, ਲੱਸੀ ਤੁਸੀਂ ਕਦੋਂ ਵੀ ਆ ਕੇ ਲਿਜਾ ਸਕਦੇ ਹੋ ਵੀਰਾਂ ਤੋਂ। ਤੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ, ਹੁਣ ਵੀ ਕਹਿਣਾ, ਮੈਂ ਕਿਸੇ ਤੋਂ ਪੈਸੇ ਲੈ ਕੇ ਕਿਸੇ ਦੀ ਪ੍ਰਮੋਸ਼ਨ ਨਹੀਂ ਕਰਦਾ।
ਹਾਂਜੀ ਵੀਰੇ।
ਵੀਰ, ਤੁਹਾਡੇ ਤੋਂ ਪੈਸੇ ਤਾਂ ਨਹੀਂ ਲਏ?
ਨਾ ਜੀ, ਨਹੀਂ ਨਹੀਂ ਵੀਰੇ।
ਕਦੇ ਵੀ ਨਹੀਂ ਲੈਂਦਾ। ਮੈਂ ਕਿਹਦੀ ਸਪੋਰਟ ਕਰਦਾ? ਜਿਹੜੇ ਆਪਣੇ ਆਮ ਪਰਿਵਾਰ ਨੇ, ਗਰੀਬ ਪਰਿਵਾਰ ਨੇ, ਕਿਸਾਨ ਪਰਿਵਾਰ ਨੇ, ਉਹਨਾਂ ਦੀ ਸਪੋਰਟ ਕਰਦਾ। ਵੀਰ ਬਣ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਜੋ ਮੈਂ ਕੱਲ੍ਹ ਨੂੰ ਤੁਹਾਡੇ ਬੱਚਿਆਂ ਦੀ ਹੈਲਪ ਕਰ ਸਕਾਂ। ਤੁਹਾਡੇ ਬੱਚੇ ਵੀ ਮੈਨੂੰ ਪਤਾ ਆਪਣੇ ਨੋਰਮਲ ਘਰਾਂ ਚੋਂ ਨੇ, ਅਮੀਰ ਬੰਦੇ ਦੀ ਤਾਂ ਕੋਈ ਵੀ ਹੈਲਪ ਕਰ ਦਿੰਦਾ। ਸਾਲਾ ਸਵਾਦ ਤਾਂ ਉਦੋਂ ਆਉਂਦਾ ਜਦੋਂ ਆਪਣੇ ਕਿਸਾਨ ਪਰਿਵਾਰਾਂ ਦੀ ਜਾਂ ਗਰੀਬ ਪਰਿਵਾਰਾਂ ਦੀ ਕੋਈ ਬਾਂਹ ਫੜਦਾ। ਕਦੇ ਵੀ ਦੇਖ ਲਿਓ, ਮੈਂ ਕਿਸੇ ਤੋਂ ਪੈਸੇ ਲੈ ਕੇ ਕਿਸੇ ਦੀ ਪ੍ਰਮੋਸ਼ਨ ਨਹੀਂ ਕਰਦਾ, ਨਾ ਮੈਂ ਆਪਣੇ ਚੈਨਲ 'ਤੇ ਪਾਵਾਂ। ਜਿਹੜੀ ਗੱਲ ਸਹੀ ਹੈ ਤਾਂ ਸਹੀ ਦਿਖਾਊਂਗਾ, ਗਲਤ ਹੈ ਤਾਂ ਗਲਤ ਹੈ। ਵੀਰੇ, ਲੱਸੀ ਕੀ ਰੇਟ ਹੈ?
ਤੀਹ ਰੁਪਏ ਲੀਟਰ ਵੀਰੇ।
ਤੀਹ ਰੁਪਏ ਲੀਟਰ।
ਤੀਹ ਰੁਪਏ ਲੀਟਰ ਹੈ ਵੀਰੇ ਆਪਣਾ।
ਦੁੱਧ
ਆਪਾਂ ਦੁੱਧ ਇੱਕ ਸੱਠ ਰੁਪਏ, ਇੱਕ ਪੰਜਾਹ ਰੁਪਏ।
ਉਹ ਤਾਂ ਚਲੋ ਜਿਵੇਂ ਫੈਂਟ ਹੁੰਦੀ ਉਹ ਹਿਸਾਬ ਨਾਲ ਹੁੰਦਾ ਨਾ।
ਹਾਂ ਹਾਂ, ਉਹ ਹਾਂ ਹਾਂ ਵੀਰੇ।
ਬਾਕੀ ਕਦੇ ਵੀ ਆ ਜਿਓ ਸੰਗਰੂਰ ਦੇ ਵਿੱਚ ਸ਼ਿਵਮ ਕਲੋਨੀ ਪੰਜ ਨੰਬਰ ਗਲੀ ਦੇ ਵਿੱਚ, ਵਿਚਕਾਰ ਜੇ ਆ ਕੇ
ਹਾਂਜੀ।
ਹਾਂ, ਵਿਚਕਾਰ ਜੇ ਵੀਰੇ।
ਵਿਚਕਾਰ ਗੁਰੂ ਹੈਰ ਸੈਲੂਨ ਆ, ਇਹਦੇ ਨਾਲ ਹੀ ਆ। ਕਦੋਂ ਵੀ ਆ ਜਿਓ, ਤੁਹਾਨੂੰ ਲੱਸੀ ਬਾਰਾਂ ਘੰਟੇ ਮਿਲੂ, ਬਾਰਾਂ ਘੰਟੇ ਮਿਲੂ।
ਹਾਂ, ਬਾਰਾਂ ਘੰਟੇ, ਹਾਂ ਬਾਈ, ਦਿਨੇ ਦਿਨੇ।
ਵੀਰੇ, ਇੱਕ ਰਿਕੁਐਸਟ ਹੈ, ਸੰਡੇ ਨੂੰ ਕਿਉਂਕਿ ਲੋਕ ਸਾਰੇ ਵਿਹਲੇ ਹੁੰਦੇ ਨੇ, ਕੋਈ ਵੀ ਕੰਮ ਕਰਨਾ ਨਹੀਂ ਚਾਹੁੰਦਾ ਸੰਡੇ ਨੂੰ, ਹੈ ਨਾ?
ਠੀਕ ਹੈ ਵੀਰੇ। ਠੀਕ ਹੈ, ਠੀਕ ਹੈ, ਹਾਂਜੀ ਬਾਈ।
ਸੰਡੇ ਨੂੰ ਕਿੰਨੇ ਵਜੇ ਓਪਨ ਕਰੋਗੇ ਤੁਸੀਂ?
ਸਵੇਰੇ ਆ ਜਾਂਦੇ ਜੀ ਆਪਾਂ ਫ੍ਰੀ ਹੋ ਕੇ ਸਾਢੇ
ਨਹੀਂ,
ਸਾਢੇ
ਛੇ ਵਜੇ।
ਐਕਚੁਅਲੀ ਸੰਡੇ ਨੂੰ ਨਾ ਦਸ ਵਜੇ ਤੋਂ ਪਹਿਲਾਂ ਕੋਈ ਦੁਕਾਨ ਓਪਨ ਨਹੀਂ ਹੁੰਦੀ।
ਨਹੀਂ, ਆਪਾਂ ਸਾਢੇ ਛੇ ਵਜੇ ਖੋਲ੍ਹ ਲੈਂਦੇ ਜੀ।
ਸਾਢੇ ਛੇ ਵਜੇ।
ਹਾਂ ਵੀਰੇ, ਸਵੇਰੇ
ਲਓ ਵੀਰੋ, ਸੰਗਰੂਰ ਵਾਲਿਓ, ਇੱਕ ਹੋਰ ਵਧੀਆ ਆਫਰ ਆ ਤੁਹਾਡੇ ਵਾਸਤੇ। ਸੰਡੇ ਨੂੰ ਸਾਢੇ ਛੇ ਵਜੇ ਤੁਹਾਡੀ ਲੇਡੀਜ਼ ਨੂੰ ਉੱਠਣ ਦੀ ਲੋੜ ਨਹੀਂ ਹੈਗੀ, ਨਾ ਲੱਸੀ ਬਣਾਉਣ ਦੀ ਲੋੜ ਆ, ਨਾ ਬ੍ਰੇਕਫਾਸਟ ਬਣਾਉਣ ਦੀ ਲੋੜ ਆ। ਬ੍ਰੇਕਫਾਸਟ ਵੀ ਇਹਨਾਂ ਦੇ ਸਾਹਮਣੇ ਮਿਲ ਜੂਗਾ, ਲੱਸੀ ਵੀ ਇੱਥੋਂ ਮਿਲ ਜੂ, ਦਹੀਂ ਵੀ, ਦੁੱਧ ਵੀ। ਸਵੇਰੇ ਸਾਢੇ ਛੇ ਵਜੇ ਸੰਡੇ ਨੂੰ ਕਦੇ ਵੀ ਆ ਕੇ ਬ੍ਰੇਕਫਾਸਟ ਸੱਤ ਵਜੇ ਮਿਲੂਗਾ, ਦੁੱਧ, ਦਹੀਂ, ਲੱਸੀ ਸਾਢੇ ਛੇ ਵਜੇ।
ਸਾਢੇ ਛੇ ਵਜੇ।
ਸਾਢੇ ਛੇ ਵਜੇ ਤੁਸੀਂ ਕਦੋਂ ਵੀ ਆ ਕੇ ਇੱਥੋਂ ਦੁੱਧ, ਦਹੀਂ, ਲੱਸੀ ਲੈ ਜਾ ਸਕਦੇ ਹੋ। ਰਾਤ ਨੂੰ ਕਿੰਨੇ ਵਜੇ ਬੰਦ ਕਰਦੇ ਵੀਰੇ?
ਨੌ ਵਜੇ।
ਰਾਤ ਨੂੰ ਨੌ ਵਜੇ ਤੋਂ ਪਹਿਲਾਂ, ਨੌ, ਸਾਢੇ ਨੌ, ਸਾਢੇ ਨੌ ਲਾਸਟ ਟਾਈਮ ਆ।
ਰਾਤ ਨੂੰ ਨੌ, ਸਾਢੇ ਨੌ ਵਜੇ ਤੱਕ ਹੁੰਦੇ ਬਾਈ।
ਸਾਢੇ ਨੌ ਤੋਂ ਪਹਿਲਾਂ ਪਹਿਲਾਂ ਵੀਰਾਂ ਕੋਲੇ ਪਹੁੰਚ ਜਿਓ। ਜੇ ਕਿਤੇ ਵੀਰਾਂ ਦੀ ਸ਼ਿਕਾਇਤ ਆਈ ਤਾਂ ਮੇਰੇ ਕੋਲੇ ਤੁਸੀਂ ਆਪਣਾ ਮੈਸੇਜ ਕਰ ਦਿਓ, ਤਾਂ ਤੁਹਾਨੂੰ ਪਤਾ ਹੀ ਆ ਜੇ ਚੰਗਾ ਤਾਂ ਚੰਗਾ ਕਹੂੰਗਾ, ਜੇ ਮਾੜਾ ਤਾਂ ਮਾੜਾ। ਜੇ ਵੀਰ ਮਾੜਾ ਕਰਨਗੇ ਤਾਂ ਵੀ ਮੈਂ ਇਹਨਾਂ ਦੀ ਵੀਡੀਓ ਪਾਊਂਗਾ, ਜੇ ਚੰਗਾ ਕਰਨਗੇ ਤਾਂ ਚੰਗਾ ਹੈ ਨਾ।
ਹਾਂਜੀ ਵੀਰੇ, ਨਾ ਸਹੀ ਗੱਲ ਹੈ ਵੀਰੇ ਯਾਰ, ਨਾ ਠੀਕ ਗੱਲ ਹੈ ਵੀਰੇ।
ਸਾਡੀ ਕੋਈ ਗਲਤੀ ਹੋਊਗੀ, ਦੱਸੋ ਵੀਰੇ, ਸੁਧਾਰ ਕਰਾਂਗੇ ਹਨਾ।
ਹਾਂ, ਜੇ ਇਹਨਾਂ ਦੀ ਗਲਤੀ ਹੋਈ ਵੀਰ ਬਣ ਕੇ ਰਿਕੁਐਸਟ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਦੱਸ ਦਿਓ।
ਹਾਂ, ਜੇ ਕੁਛ ਦੀ ਬਈ ਘਾਟ ਆ ਗਈ ਉਹ ਦੱਸ ਦੇ, ਆਪਾਂ ਨੂੰ ਪੂਰੀ ਕਰ ਦਾਂਗੇ।
ਹਾਂ, ਕਈ ਵਾਰੀ ਬੰਦੇ ਤੋਂ ਗਲਤੀ ਹੋ ਜਾਂਦੀ ਹੈ, ਇੱਥੇ ਦੱਸ ਦਿਓ। ਜੇ ਇਹ ਨਹੀਂ ਸੁਧਾਰਦੇ ਤਾਂ ਮੈਨੂੰ ਦੱਸ ਦਿਓ, ਤਾਂ ਮੈਂ ਵੀਡੀਓ ਪਾ ਦੂੰਗਾ ਫਿਰ, ਤਾਂ ਜੋ ਵੀਰ ਹੈ ਨਾ ਜਿਵੇਂ ਸਪੋਰਟ ਕਰ ਰਿਹਾ।
ਹਾਂਜੀ ਵੀਰੇ ਸਹੀ, ਹਾਂਜੀ ਨਾ ਨਾ ਠੀਕ ਹੈ ਵੀਰੇ, ਸਹੀ ਗੱਲ ਹੈ ਬਈ।
ਮੇਰਾ ਸਿੱਧਾ ਅਸੂਲ ਹੈ।
ਆਪਣਾ ਆਪਣਾ ਸਿਸਟਮ ਪਤਾ ਕੀ ਹੈ ਵੀਰੇ, ਆਪਾਂ ਉਹਦਾ ਆਪਦਾ ਤਿਆਰ ਕਰਦੇ, ਆਪਾਂ ਕਿਸੇ ਤੋਂ ਲੈ ਕੇ ਕੁਛ ਨਹੀਂ ਦੇਣਾ ਆਪਦਾ ਸਿਸਟਮ।
ਸਭ ਤੋਂ ਵਧੀਆ ਗੱਲ ਆ ਵੀਰ ਆਪਣੇ ਘਰੋਂ ਲੈ ਕੇ ਆਉਂਦੇ ਨੇ, ਘਰ ਦਾ ਦੁੱਧ ਆ, ਘਰ ਦੀ ਦਹੀਂ ਆ, ਘਰ ਦੀ ਲੱਸੀ ਆ, ਬਾਹਰੋਂ ਲੈ ਕੇ ਨਹੀਂ ਆਉਂਦੇ।
ਹਾਂ ਵੀਰੇ।
ਜੇ ਚਾਹੋ ਤੁਸੀਂ ਕਮੈਂਟ ਕਰ ਦਿਓ ਵੀ ਤੁਸੀਂ ਚਾਹੁੰਦੇ ਹੋ ਵੀ ਇਹਨਾਂ ਦੇ ਘਰ ਦੇ ਹਾਲਾਤ ਵੀ ਕਿਵੇਂ ਨੇ, ਕਿਵੇਂ ਦਹੀਂ ਤਿਆਰ ਕਰਦੇ ਆ, ਕਿਵੇਂ ਦੁੱਧ ਤਿਆਰ ਕਰਦੇ ਆ, ਕਿਵੇਂ ਲੱਸੀ ਤਿਆਰ ਕਰਦੇ ਆ, ਉਹਨਾਂ ਦੀ ਵੀਡੀਓ ਬਣਾ ਸਕਦੇ ਆ ਵੀਰੇ, ਕੋਈ ਦਿੱਕਤ ਤਾਂ ਨਹੀਂ?
ਨਾ ਨਾ, ਉਰੀ ਕਰਦੇ ਆ ਵੀਰੇ ਆਪਾਂ ਸਾਰਾ ਕੁਝ ਇੱਥੇ ਉਰੀ ਦਹੀਂ ਸਾਰਾ ਕੁਛ ਬਈ।
ਇੱਥੇ ਤਿਆਰ ਕਰਦੇ ਹੋ? ਹਾਂ, ਤੁਹਾਨੂੰ ਉਹ ਵੀ ਵੀਡੀਓ ਬਣਾ ਕੇ ਦਿਖਾ ਦਾਂਗੇ ਜਿਵੇਂ ਇਹ ਤਿਆਰ ਕਰਦੇ ਨੇ, ਕਿੰਨੀ ਕੁ ਸਾਫ਼ ਸਫਾਈ ਆ। ਪਹਿਲੀ ਗੱਲ ਤਾਂ ਯਾਰ ਪੰਜਾਬੀ ਬੰਦਾ ਸਾਫ਼ ਸਫਾਈ ਰੱਖਦਾ, ਬਾਹਰ ਵਾਲਾ ਬੰਦਾ ਆਪਾਂ ਕਹਿ ਨਹੀਂ ਸਕਦੇ। ਤੋਂ ਤੁਸੀਂ ਦੇਖੀ ਨੇ ਕਾਫੀ ਵੀਡੀਓਜ਼ ਆ ਚੁੱਕੇ ਨੇ ਤੁਹਾਡੇ ਸਾਹਮਣੇ।
ਹਾਂਜੀ।
ਪੰਜਾਬੀ ਤੇ ਗੁਰਸਿੱਖ ਬੰਦਾ ਉਹ ਵਧੀਆ ਸਾਫ਼ ਸਫਾਈ ਦਾ ਧਿਆਨ ਰੱਖਦੇ ਨੇ। ਬਾਕੀ ਵੀਡੀਓ ਸ਼ੇਅਰ ਕਰ ਦਿਓ, ਜੇ ਕੋਈ ਦਿੱਕਤ ਹੋਈ ਤਾਂ ਵੀ ਮੈਨੂੰ ਦੱਸ ਦਿਓ, ਤਾਂ ਵੀ ਆਪਾਂ ਵੀਡੀਓ ਬਣਾ ਲਾਂਗੇ। ਧੰਨਵਾਦ।